ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਸੰਗਤਾਂ ਦਾ, ਦੋਸਤਾਂ ਮਿੱਤਰਾਂ ਦਾ ਦਾਸ ਦੇ YouTube channel ਕਥਾ ਸਾਗਰ ਤੇ ਸਵਾਗਤ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਦਾਸ ਇਸ ਚੈਨਲ ਦੇ ਮਾਧਿਅਮ ਰਾਹੀਂ ਗੁਰਬਾਣੀ ਦੀ ਸ਼ਬਦ ਵਿਚਾਰ, ਚੱਲ ਰਹੇ ਧਾਰਮਿਕ ਮੁੱਦਿਆਂ ਦੇ ਉੱਤੇ ਅਤੇ ਹੋਰ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਸੰਬੰਧਿਤ ਵੀਡੀਓਜ਼ ਪਾਉਂਦਾ ਹੈ। ਸੋ ਅੱਜ ਦਾ ਜੋ ਸਾਡਾ ਵੀਡੀਓ ਦਾ ਵਿਸ਼ਾ ਹੈ, ਉਹ ਹੈ ਮੱਘਰ ਮਹੀਨੇ ਦੀ ਸੰਗਰਾਂਦ ਦੀ ਸ਼ਬਦ ਵਿਚਾਰ, ਗੁਰਮਤਿ ਵਿਚਾਰ, ਜੋ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਰਾਗ ਮਾਝ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਅੰਗ 133 ਤੋਂ 12 ਮਾਹ ਦੀ ਬਾਣੀ ਵਿੱਚ ਉਚਾਰਨ ਕੀਤਾ ਹੈ। ਅੱਜ ਆਪਾਂ ਸਾਰੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਵੱਲੋਂ ਉਚਾਰਨ ਕੀਤੀ ਬਾਣੀ 12 ਮਾਹਾ ਮਹੱਲਾ ਪੰਜਵਾਂ ਮਾਝ, ਉਸ ਦੇ ਵਿੱਚੋਂ ਆਪਾਂ ਅੱਜ ਸਮਝਣ ਦਾ ਯਤਨ ਕਰਾਂਗੇ ਕਿ ਮੱਘਰ ਮਹੀਨਾ ਜੋ ਪਿਛਲੀ 16 ਨਵੰਬਰ ਨੂੰ ਹੁਣੇ ਆਰੰਭ ਹੋਇਆ ਹੈ, ਇਸ ਮਹੀਨੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਕੀ ਉਪਦੇਸ਼ ਕੀਤਾ ਹੈ ਇਸ ਜੀਵ ਨੂੰ। ਆਪਾਂ ਸਾਰੇ ਧਿਆਨ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਵੱਲੋਂ ਬਖਸ਼ਿਸ਼ ਕੀਤਾ ਉਪਦੇਸ਼ ਵਿਚਾਰਾਂਗੇ ਅਤੇ ਬੇਨਤੀ ਹੈ ਵਿਚਾਰ ਤੋਂ ਪਹਿਲਾਂ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਾ ਕੀਤਾ ਹੋਵੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਦਬਾ ਦੇਣ ਤਾਂ ਜੋ ਅਪਡੇਟ ਆਪ ਜੀ ਤੱਕ ਹਰੇਕ ਵੀਡੀਓ ਦੀ ਮਿਲਦੀ ਰਹੇ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਹਰ ਮਹੀਨੇ ਦੀ ਤਰ੍ਹਾਂ, ਕਿਉਂਕਿ 12 ਮਹੀਨਿਆਂ ਦਾ ਜੋ ਸਾਂਝਾ ਉਪਦੇਸ਼ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਰਾਗ ਤੁਖਾਰੀ ਦੇ ਅੰਦਰ 12 ਮਾਹ ਉਚਾਰਨ ਕੀਤਾ ਅਤੇ ਫਿਰ ਉਸੇ ਤਰਜ਼ ਦੇ ਉੱਤੇ ਰਾਗ ਮਾਝ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ 12 ਮਾਹ ਦੀ ਬਾਣੀ ਨੂੰ ਉਚਾਰਨ ਕੀਤਾ ਹੈ। ਆਪਾਂ ਸਾਰੇ ਸਮਝਾਂਗੇ ਅੱਜ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਸਾਨੂੰ 12 ਮਾਹ ਦੀ ਬਾਣੀ ਵਿੱਚ ਕੀ ਸਮਝਾਉਣਾ ਕੀਤਾ ਹੈ।
ਸਭ ਤੋਂ ਪਹਿਲਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਫਰਮਾਉਂਦੇ ਹਨ, ਮੰਘਰ ਮਾਹੇ ਸੋਹੰਦੀਆਂ ਹਰ ਪਿਰ ਸੰਗ ਬੈਠੜੀਆਂ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਜੀਵਾਤਮਾਓ, ਮੱਘਰ ਦੇ ਮਹੀਨੇ ਵਿੱਚ ਨਾ ਠੰਡ ਬਹੁਤ ਪੈਣ ਲੱਗ ਜਾਂਦੀ ਹੈ। ਕੱਤਕ ਤੋਂ ਅਸਲ ਜੋ ਠੰਡ ਦੀ ਆਰੰਭਤਾ ਹੋ ਜਾਂਦੀ ਹੈ ਤੇ ਮੱਘਰ ਵਿੱਚ ਠੰਡ ਆਪਣਾ ਪੂਰਾ ਜ਼ੋਰ ਫੜਨ ਲੱਗ ਜਾਂਦੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਜਿਹੜੀਆਂ ਜੀਵ ਆਤਮਾਵਾਂ ਆਪਣੇ ਪਤੀ ਪਰਮਾਤਮਾ ਦੇ ਨਾਲ ਰਹਿੰਦੀਆਂ ਹਨ, ਉਹਦੀ ਯਾਦ ਵਿੱਚ ਰਹਿੰਦੀਆਂ ਹਨ, ਜਿਹੜੀਆਂ ਜੀਵ ਆਤਮਾਵਾਂ ਹਰ ਸਮੇਂ ਆਪਣੇ ਪਤੀ ਪਰਮੇਸ਼ਰ ਨੂੰ ਯਾਦ ਰੱਖਦੀਆਂ ਹਨ, ਪਾਤਸ਼ਾਹ ਜੀ ਕਹਿੰਦੇ ਨੇ ਉਹ ਜੀਵ ਆਤਮਾ ਜਿਹੜੀਆਂ ਸੋਹਣੀਆਂ ਲੱਗਦੀਆਂ ਹਨ, ਮੱਘਰ ਮਾਹੇ ਸੋਹੰਦੀਆਂ, ਸੋਹੰਦੀਆਂ ਹਨ, ਸੋਹਣੀਆਂ ਲੱਗਦੀਆਂ ਹਨ ਜੀਵ ਆਤਮਾਵਾਂ। ਜਿਹੜੀਆਂ ਜੀਵ ਆਤਮਾਵਾਂ ਆਪਣੇ ਪਰਮੇਸ਼ਰ ਨੂੰ, ਵਾਹਿਗੁਰੂ ਨੂੰ ਯਾਦ ਰੱਖਦੀਆਂ ਹਨ, ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਸਤਿਗੁਰੂ ਕਹਿੰਦੇ ਨੇ ਉਹਨਾਂ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ, ਗਿਣੀ ਨਹੀਂ ਜਾ ਸਕਦੀ, ਜਿਹੜੀਆਂ ਜੀਵ ਆਤਮਾਵਾਂ ਨੂੰ ਪਰਮੇਸ਼ਰ ਆਪਣੇ ਨਾਲ ਮਿਲਾ ਲੈਂਦਾ ਹੈ। ਕਿਉਂਕਿ ਹਰੇਕ ਜਿਹੜਾ ਜੀਵ ਆਤਮਾ ਹੈ ਨਾ, ਉਹ ਪਰਮੇਸ਼ਰ ਨਾਲ ਜੁੜਨ ਦੀ ਕੋਸ਼ਿਸ਼ ਤਾਂ ਕਰ ਸਕਦੀ ਹੈ, ਪਰ ਪਰਮੇਸ਼ਰ ਦੀ ਕਿਰਪਾ ਦਾ ਹੋਣਾ ਬੜਾ ਜ਼ਰੂਰੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਨੂੰ ਮਾਲਕ ਪ੍ਰਭੂ ਨੇ ਆਪਣੇ ਨਾਲ ਮਿਲਾ ਲਿਆ ਨਾ, ਉਹਨਾਂ ਦੀ ਸੋਭਾ ਨੂੰ ਤੇ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀ ਸੋਭਾ ਬਹੁਤ ਉੱਚੀ ਹੋ ਜਾਂਦੀ ਹੈ। ਫਿਰ ਸਤਿਗੁਰੂ ਜੀ ਕਹਿੰਦੇ ਨੇ, ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਂ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਹੋਰ ਜਿਹੜੀਆਂ ਜੀਵ ਆਤਮਾਵਾਂ ਨੇ, ਜਿਹੜੀਆਂ ਨਾਮ ਜਪਣ ਵਾਲੀਆਂ ਗੁਰਮੁਖ ਰੂਹਾਂ ਨੇ, ਸਤਿਗੁਰੂ ਉਹਨਾਂ ਨੂੰ ਸਤਸੰਗੀ ਸਹੇਲੀਆਂ ਕਹਿੰਦੇ ਨੇ। ਪਾਤਸ਼ਾਹ ਕਹਿੰਦੇ ਨੇ ਸੰਗਤ ਵਿੱਚ ਸਤਸੰਗੀ ਸਹੇਲੀਆਂ ਜੀਵ ਆਤਮਾਵਾਂ, ਭਾਵ ਕਿ ਜਿਹੜੀਆਂ ਜੀਵ ਆਤਮਾਵਾਂ ਪ੍ਰਭੂ ਦੇ ਨਾਲ ਚਿੱਤ ਜੋੜ ਕੇ ਰਹਿੰਦੀਆਂ ਹਨ, ਉਹਨਾਂ ਦਾ ਸਰੀਰ, ਉਹਨਾਂ ਦਾ ਮਨ ਸਦਾ ਹਮੇਸ਼ਾ ਵਾਸਤੇ ਖਿੜਿਆ ਰਹਿੰਦਾ ਹੈ। ਪਰ ਜਿਹੜੀਆਂ ਜੀਵ ਇਸਤਰੀਆਂ ਸਤਸੰਗਤ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ, ਪਾਤਸ਼ਾਹ ਕਹਿੰਦੇ ਨੇ ਇਕੱਲੀਆਂ ਰਹਿ ਜਾਂਦੀਆਂ ਨੇ, ਛੁੱਟੜ ਰਹਿ ਜਾਂਦੀਆਂ ਨੇ। ਅਗਲੀ ਪੰਕਤੀ ਵਿੱਚ ਸਤਿਗੁਰੂ ਕਹਿੰਦੇ ਨੇ, ਸਾਧਨਾ ਤੇ ਬਾਹਰੇ ਸੇ ਰਹਿਣੇ ਇਕੇਲੜੀਆਂ। ਸਤਿਗੁਰੂ ਕਹਿੰਦੇ ਜਿਹੜੀਆਂ ਜੀਵ ਆਤਮਾਵਾਂ ਭਾਈ ਗੁਰਮੁਖਾਂ ਦੀ ਸੰਗਤ ਨਹੀਂ ਕਰਦੀਆਂ। ਸਾਧ ਜਨਾਂ ਦਾ ਮਤਲਬ ਇੱਥੇ ਉਹ ਭਗਵੇਂ ਕੱਪੜਿਆਂ ਵਾਲੇ ਸਾਧ ਨਹੀਂ। ਸਾਧ ਦਾ ਮਤਲਬ ਉਹ ਹੈ ਜਿਹੜਾ ਮਨ ਨੂੰ ਸਿੱਧੇ ਰਸਤੇ ਪਾ ਦੇਵੇ, ਜਿਹੜਾ ਗੁਰੂ ਨਾਲ ਜੋੜ ਦੇਵੇ, ਉਹ ਸਾਧ ਹੈ, ਸਤਸੰਗੀ ਹੈ, ਗੁਰਮੁਖ ਹੈ, ਸਿੱਖ ਹੈ।
ਸਾਧ ਜਨਾਂ ਦਾ ਭਾਵ ਇੱਥੇ ਗੁਰਮੁਖ ਹੈ। ਪਾਤਸ਼ਾਹ ਕਹਿੰਦੇ ਜਿਹੜੀਆਂ ਗੁਰਮੁਖ ਜੀਵ ਆਤਮਾਵਾਂ ਤੋਂ ਬਾਹਰ ਹੋ ਕੇ ਚੱਲਣ ਵਾਲੀਆਂ ਜੀਵ ਆਤਮਾਵਾਂ ਨੇ ਨਾ, ਜਿਹੜੀਆਂ ਸੰਗਤ ਵਿੱਚ ਬੈਠ ਕੇ ਉਹਨਾਂ ਜੀਵ ਆਤਮਾਵਾਂ ਨਾਲ ਨਾਮ ਨਹੀਂ ਜਪਦੀਆਂ ਜਿਹੜੀਆਂ ਗੁਰਮੁਖ ਨੇ, ਮਨਮੁਖ ਬਣ ਕੇ ਰਹਿੰਦੀਆਂ ਨੇ। ਪਾਤਸ਼ਾਹ ਕਹਿੰਦੇ ਨੇ ਫਿਰ ਉਹ ਛੁੱਟੜ ਰਹਿ ਜਾਂਦੀਆਂ ਨੇ, ਇਕੱਲੀਆਂ ਰਹਿ ਜਾਂਦੀਆਂ ਨੇ, ਉਹਨਾਂ ਨੂੰ ਪੁੱਛਣ ਵਾਲਾ ਵੀ ਕੋਈ ਨਹੀਂ ਹੁੰਦਾ। ਤਿਨ ਦੁੱਖ ਨਾ ਕਬਹੂੰ ਉਤਰੈ ਸੇ ਜਮ ਕੈ ਵਸ ਪੜੀਆਂ। ਸਤਿਗੁਰੂ ਕਹਿੰਦੇ ਸਾਰੀ ਜ਼ਿੰਦਗੀ ਇਸ ਸਰੀਰ ਵਿੱਚ ਰਹਿੰਦਿਆਂ ਵੀ ਉਹਨਾਂ ਦੇ ਦੁੱਖ ਨਹੀਂ ਕਦੇ ਵੀ ਉਤਰਦੇ। ਛੋਟਾ ਜਿਹਾ ਦੁੱਖ ਆਉਂਦਾ ਤੇ ਬਹੁਤ ਜ਼ਿਆਦਾ ਘਬਰਾ ਜਾਂਦੀਆਂ ਨੇ, ਕਿਉਂਕਿ ਪਰਮੇਸ਼ਰ ਦਾ ਨਾਮ ਪੱਲੇ ਨਹੀਂ ਹੁੰਦਾ। ਫੇਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਮਰਨ ਤੋਂ ਬਾਅਦ ਵੀ ਉਹਨਾਂ ਦੀ ਆਤਮਾ ਜਿਹੜੀ ਹੈ ਨਾ ਜਮਦੂਤਾਂ ਦੇ ਵਸ ਵਿੱਚ ਪੈ ਜਾਂਦੀ ਹੈ, ਕਿਉਂਕਿ ਜਿਹੜੇ ਜਮਦੂਤ ਨੇ ਨਾ ਉਹ ਪਰਮੇਸ਼ਰ ਦੇ ਨਾਮ ਤੋਂ ਡਰਦੇ ਨੇ। ਜਿਹੜਾ ਜਿਹੜਾ ਨਾਮ ਜਪਦਾ ਹੈ ਉਹਦੇ ਨੇੜੇ ਜਮਦੂਤ ਨਹੀਂ ਆਉਂਦੇ। ਸਤਿਗੁਰੂ ਕਹਿੰਦੇ ਪ੍ਰਤਾਪ ਤੁਮਹਾਰਾ ਦੇਖ ਕੇ ਜਮਦੂਤ ਛੱਡ ਜਾਹੇ। ਜਿੰਦੇ ਜੀ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਰਗੇ ਪੰਜ ਜਮਦੂਤ ਨੇ ਵਿਕਾਰ ਦੇ ਰੂਪ ਵਿੱਚ ਜਿਹੜੇ ਸਰੀਰ ਨੂੰ ਤੰਗ ਕਰਦੇ ਨੇ। ਤੇ ਜਦੋਂ ਇਨਸਾਨ ਇਸ ਸਰੀਰ ਨੂੰ ਛੱਡ ਦਿੰਦਾ ਹੈ, ਤਿਆਗ ਦਿੰਦਾ ਹੈ ਨਾ, ਆਤਮਾ ਵਿੱਚੋਂ ਨਿਕਲ ਜਾਂਦੀ ਹੈ। ਫਿਰ ਬੁਰੇ ਭੈੜੇ ਕੀਤੇ ਹੋਏ ਕਰਮ ਜਿਹੜੇ ਨੇ ਉਹ ਜਮਦੂਤਾਂ ਦੀ ਤਰ੍ਹਾਂ ਇਸ ਆਤਮਾ ਨੂੰ ਦੁਖੀ ਕਰਨ ਲੱਗ ਜਾਂਦੇ ਨੇ। ਸਤਿਗੁਰੂ ਕਹਿੰਦੇ ਨੇ ਜਮ ਕੈ ਵਸ ਪੜੀਆਂ। ਸਤਿਗੁਰੂ ਕਹਿੰਦੇ ਜਿਹੜੇ ਔਗਣ ਰੂਪੀ ਜਮ ਨੇ ਨਾ, ਉਹ ਫਿਰ ਇਸ ਜੀਵ ਆਤਮਾ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਹਨ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਜੀਵਾਤਮਾਵਾਂ ਨੇ ਭਾਈ ਪਰਮੇਸ਼ਰ ਦੇ ਨਾਲ ਪ੍ਰੇਮ ਪੈ ਗਿਆ ਜਿਨ੍ਹਾਂ ਦਾ, ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਭਾਈ ਉਸ ਪਰਮੇਸ਼ਰ ਦਾ ਸਾਥ ਮਾਣਿਆ ਹੈ, ਜਿਹੜੀਆਂ ਜੀਵ ਆਤਮਾਵਾਂ ਹਮੇਸ਼ਾ ਵਾਹਿਗੁਰੂ ਵਾਹਿਗੁਰੂ ਕਰਦੀਆਂ ਹਨ, ਪਰਮੇਸ਼ਰ ਦਾ ਨਾਮ ਜਪਦੀਆਂ, ਰਾਮ ਰਾਮ ਕਰਦੀਆਂ, ਅੱਲਾ ਅੱਲਾ ਕਰਦੀਆਂ ਹਨ, ਸਤਿਗੁਰੂ ਕਹਿੰਦੇ ਨੇ ਉਹ ਹਮੇਸ਼ਾ ਵਿਕਾਰਾਂ ਦੇ ਹਮਲੇ ਤੋਂ ਸੁਚੇਤ ਰਹਿੰਦੀਆਂ ਹਨ। ਉਹਨਾਂ ਨੂੰ ਵਿਕਾਰ ਚੋਟ ਨਹੀਂ ਪਹੁੰਚਾ ਸਕਦੇ। ਕਿਉਂ? ਕਾਰਨ ਕੀ ਹੈ ਕਿ ਉਹ ਪਰਮੇਸ਼ਰ ਦੇ ਨਾਮ ਨਾਲ ਜੁੜ ਗਈਆਂ। ਜਿਵੇਂ ਚੱਕੀ ਦੇ ਦੋ ਪੁੜ ਹੁੰਦੇ ਨੇ ਨਾ, ਚੱਕੀ ਦੇ ਪੁੜਾਂ ਦੇ ਵਿੱਚ ਜਿਹੜੇ ਜਿਹੜੇ ਦਾਣੇ ਪੱਥਰਾਂ ਦੇ ਵਿਚਕਾਰ ਆ ਜਾਂਦੇ ਨੇ ਨਾ, ਉਹ ਪੀਸੇ ਜਾਂਦੇ ਨੇ। ਇਸੇ ਤਰ੍ਹਾਂ ਮਾਇਆ ਤੇ ਵਿਕਾਰ ਦੋ ਚੀਜ਼ਾਂ ਹਨ, ਦੋ ਪੁੜ ਹਨ ਚੱਕੀ ਦੇ। ਜਿਹੜੀ ਜੀਵ ਆਤਮਾ ਇਹਨਾਂ ਦੋ ਪੁੜਾਂ ਦੇ ਵਿਚਕਾਰ ਆ ਜਾਂਦੀ ਹੈ ਨਾ, ਪੀਸੀ ਜਾਂਦੀ ਹੈ, ਮਾਰੀ ਜਾਂਦੀ ਹੈ। ਪਰ ਜਿਹੜੇ ਦਾਣੇ ਵਿਚਕਾਰਲੀ ਕਿੱਲੀ ਨਾਲ ਲੱਗੇ ਰਹਿ ਜਾਂਦੇ ਨੇ, ਉਹ ਪੀਸੇ ਨਹੀਂ ਜਾਂਦੇ। ਚੱਕੀ ਵੀ ਸਾਨੂੰ ਕੁਝ ਸਮਝਾਉਂਦੀ ਹੈ ਵੀ ਇੱਕ ਕਿੱਲੀ ਨਾਲ ਜੁੜ ਜਾਓ। ਪਰਮੇਸ਼ਰ ਨਾਲ ਜੁੜਨ ਵਾਲੀਆਂ ਜੀਵ ਆਤਮਾਵਾਂ ਜਿਹੜੀਆਂ ਨੇ ਭਾਈ, ਉਹਨਾਂ ਦੇ ਉੱਤੇ ਵਿਕਾਰ ਵੀ ਚੋਟ ਨਹੀਂ ਪਾ ਪਾਉਂਦੇ ਅਤੇ ਉਹ ਵਿਕਾਰਾਂ ਤੋਂ ਬਚ ਜਾਂਦੀਆਂ ਹਨ। ਸਤਿਗੁਰੂ ਕਹਿੰਦੇ ਨੇ ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ।
ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਤੇ ਜਿਹੜੀਆਂ ਜੀਵ ਆਤਮਾਵਾਂ ਭਾਈ ਪਰਮੇਸ਼ਰ ਨਾਲ ਜੁੜ ਜਾਂਦੀਆਂ ਨੇ ਨਾ, ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਕਿ ਉਹਨਾਂ ਦਾ ਹਾਰ ਸ਼ਿੰਗਾਰ, ਭਾਵ ਕਿ ਆਤਮਾ ਨੂੰ ਸੋਭਾ ਦੇਣ ਵਾਸਤੇ ਸਤਿਗੁਰੂ ਕਹਿੰਦੇ ਉਸੇ ਤਰ੍ਹਾਂ ਜਿਵੇਂ ਇੱਕ ਸਰੀਰ ਦੇ ਉੱਤੇ ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ, ਪਰਮੇਸ਼ਰ ਉਹਨਾਂ ਨੂੰ ਇਸ ਸੰਸਾਰ ਵਿੱਚ ਵੀ ਸੋਭਾ ਦਿਵਾਉਂਦਾ ਹੈ ਤੇ ਪਰਲੋਕ ਵਿੱਚ ਵੀ ਪਰਮੇਸ਼ਰ ਉਹਨਾਂ ਨੂੰ ਸੋਭਾ ਦਿਵਾਉਂਦਾ ਹੈ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਣੀ ਦਰ ਪੜੀਆ। ਸਤਿਗੁਰੂ ਕਹਿੰਦੇ, ਗੁਰੂ ਅਰਜਨ ਦੇਵ ਪਾਤਸ਼ਾਹ ਪੰਜਵੇਂ ਨਾਨਕ ਕਹਿੰਦੇ, ਨਾਨਕ ਪੰਜਵੇਂ ਨਾਨਕ ਕਹਿੰਦੇ ਨੇ ਕਿ ਮੈਂ ਤੇ ਉਹਨਾਂ ਦੀ ਧੂੜ ਲੋਚਦਾ ਹਾਂ ਜਿਹੜੀਆਂ ਜੀਵ ਆਤਮਾਵਾਂ ਪਰਮੇਸ਼ਰ ਦੀ ਸ਼ਰਨ ਵਿੱਚ ਪੈ ਗਈਆਂ। ਜਿਹੜੀਆਂ ਜੀਵ ਆਤਮਾਵਾਂ ਹਮੇਸ਼ਾ ਸ਼ਰਣੀ ਪੈਣ ਦਾ ਭਾਵ ਹੁੰਦਾ ਹੈ ਕਿ ਪਰਮੇਸ਼ਰ ਦੇ ਹਰ ਹੁਕਮ ਵਿੱਚ ਖੁਸ਼ ਰਹਿਣਾ, ਜੋ ਵੀ ਹੋਵੇ ਜ਼ਿੰਦਗੀ ਵਿੱਚ ਖੁਸ਼ ਰਹਿਣਾ ਕਿ ਜੋ ਪਰਮੇਸ਼ਰ ਮੇਰਾ ਕਰ ਰਿਹਾ ਨਾ ਉਹ ਸਹੀ ਕਰ ਰਿਹਾ। ਇਹਨੂੰ ਕਹਿੰਦੇ ਸ਼ਰਨ ਵਿੱਚ ਪੈ ਜਾਣਾ, ਸਰੈਂਡਰ ਕਰ ਦੇਣਾ, ਆਪਣੇ ਆਪ ਦਾ ਆਤਮ ਸਮਰਪਣ ਪਰਮੇਸ਼ਰ ਦੇ ਅੱਗੇ ਕਰ ਦੇਣਾ। ਜਿਹੜੀਆਂ ਭਾਣੇ ਵਿੱਚ ਖੁਸ਼ ਰਹਿਣ ਲੱਗ ਜਾਂਦੀਆਂ ਨੇ, ਸਤਿਗੁਰੂ ਕਹਿੰਦੇ ਮੈਂ ਉਹਨਾਂ ਦੀ ਧੂੜ ਲੋਚਦਾ ਹਾਂ ਜਿਹੜੀਆਂ ਜੀਵ ਆਤਮਾਵਾਂ ਪਰਮੇਸ਼ਰ ਜੀ ਤੇਰੇ ਭਾਣੇ ਵਿੱਚ ਖੁਸ਼ ਰਹਿੰਦੀਆਂ ਹਨ। ਮੰਗਰ ਪ੍ਰਭ ਆਰਾਧਣਾ ਬਹੁੜ ਨਾ ਜਨਮੜੀਆ। ਤੇ ਮੱਘਰ ਦੇ ਮਹੀਨੇ ਵਿੱਚ ਭਾਈ ਜਿਨ੍ਹਾਂ ਨੇ ਪਰਮੇਸ਼ਰ ਦੀ ਆਰਾਧਨਾ ਕੀਤੀ, ਜਿਹੜੀਆਂ ਜੀਵ ਆਤਮਾਵਾਂ ਪਰਮੇਸ਼ਰ ਦੇ ਸਿਮਰਨ ਵਿੱਚ ਜੁੜ ਜਾਂਦੀਆਂ ਨੇ ਨਾ, ਸਤਿਗੁਰੂ ਕਹਿੰਦੇ ਫਿਰ ਉਹ ਦੁਬਾਰਾ ਦੁਬਾਰਾ ਜਨਮ ਮਰਨ ਦੇ ਗੇੜ 'ਚ ਨਹੀਂ ਪੈਂਦੀਆਂ। ਜਿਹੜੀਆਂ ਜੀਵ ਆਤਮਾਵਾਂ ਨੇ ਇਸ ਮਹੀਨੇ ਦੇ ਵਿੱਚ ਜੀਵ ਆਤਮਾ ਨੇ ਜਿਹਨੇ ਪਰਮੇਸ਼ਰ ਦਾ ਸਿਮਰਨ ਕਰ ਲਿਆ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਫਿਰ ਉਹ ਜਮਾਂ ਦੇ ਵਸ ਵਿੱਚ ਨਹੀਂ ਪੈਂਦੀਆਂ ਹਨ। ਇਸ ਮੱਘਰ ਦੇ ਮਹੀਨੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਬੜਾ ਸੁੰਦਰ ਉਪਦੇਸ਼ ਕੀਤਾ ਹੈ। ਆਸ ਕਰਦੇ ਹਾਂ ਕਿ ਗੁਰਬਾਣੀ ਦੀ ਰੌਸ਼ਨੀ ਸਾਡੇ ਦਿਮਾਗ ਵਿੱਚ ਕੁਝ ਚਾਨਣ ਕਰੇਗੀ, ਜੋ ਅਗਿਆਨਤਾ ਦਾ ਹਨੇਰਾ ਹੈ ਉਹਨੂੰ ਦੂਰ ਕਰੇਗੀ ਅਤੇ ਅਸੀਂ ਸਾਰੇ ਵਿਕਾਰਾਂ ਵੱਲੋਂ, ਔਗਣਾਂ ਵੱਲੋਂ ਮੂੰਹ ਮੋੜ ਕੇ ਇੱਕ ਪਰਮੇਸ਼ਰ ਦਾ ਆਸਰਾ ਲਵਾਂਗੇ, ਇੱਕ ਪਰਮੇਸ਼ਰ ਦਾ ਨਾਮ ਜਪਣਾ ਸ਼ੁਰੂ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਅਗਲੇ ਪੋਹ ਮਹੀਨੇ ਦੀ ਕਥਾ ਇਸੇ ਤਰ੍ਹਾਂ ਅਪਲੋਡ ਕੀਤੀ ਜਾਵੇਗੀ। ਆਪ ਜੀ ਇਸ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸ਼ੇਅਰ ਕਰੋ ਅਤੇ ਇਸੇ ਤਰ੍ਹਾਂ ਆਪ ਜੀ ਕੋਲ ਗੁਰਬਾਣੀ ਦੇ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਰਹਿਣਗੀਆਂ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਦੁਬਾਰਾ ਬੇਨਤੀ ਹੈ ਉਹ ਚੈਨਲ ਸਬਸਕ੍ਰਾਈਬ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।